ਹਾਂਜੀ, ਸਵਾਗਤ ਹੈ ਜੀ ਤੁਹਾਡਾ ਵੀਡੀਓ ਦੇ ਵਿੱਚ। ਕਾਫੀ ਗੈਪ ਤੋਂ ਬਾਅਦ ਅੱਜ ਵੀਡੀਓ ਪਾਉਣ ਲੱਗੇ ਹਾਂ ਅਤੇ ਵੀਡੀਓ ਜਿਹੜੀ ਹੈ ਆਪਣੀ ਨਿਗਾਹ ਦੇ ਨਾਲ, ਅੱਖਾਂ ਦੀ ਨਜ਼ਰ ਦੇ ਨਾਲ ਸੰਬੰਧਿਤ ਹੈ। ਸਿਆਣੇ ਕਹਿੰਦੇ ਅੱਖਾਂ ਗਈਆਂ ਜਹਾਨ ਗਿਆ। ਜਿਹੜੇ ਦੁਨੀਆ ਦੇ ਰੰਗ ਤਮਾਸ਼ੇ ਦੇਖਣੇ ਆ, ਉਹ ਆਪਾਂ ਨੂੰ ਕੁਦਰਤ ਨੇ ਜੋ ਅੱਖਾਂ ਦਿੱਤੀਆਂ ਉਸ ਰਾਹੀਂ ਦੇਖਣੇ ਆ। ਅੱਖਾਂ ਦੀ ਸਾਂਭ ਸੰਭਾਲ ਵੈਸੇ ਤਾਂ ਬਚਪਨ ਤੋਂ ਹੀ ਕਰਨੀ ਚਾਹੀਦੀ ਹੈ, ਪਰ ਜਿਹੜਾ ਆਧੁਨਿਕ ਯੁੱਗ ਹੈ ਜਿਹਦੇ ਵਿੱਚ ਮੋਬਾਇਲ ਕਲਚਰ ਆ ਗਿਆ, ਖਾਸ ਕਰਕੇ ਜਿਹੜਾ ਮਲਟੀਮੀਡੀਆ, ਇਹਦੇ 'ਤੇ ਅੱਜ ਕੱਲ੍ਹ ਬੱਚਿਆਂ ਦਾ, ਵੱਡਿਆਂ ਦਾ, ਮੰਨੋ ਸਭ ਦਾ ਹੀ ਜਿਹੜਾ ਹੈਗਾ ਸਕਰੀਨ ਟਾਈਮ ਹੈ ਬਹੁਤ ਜ਼ਿਆਦਾ ਦੇਖਣ ਦਾ। ਜਿਹਦੇ ਵੀ ਹੱਥ ਦੇ ਵਿੱਚ ਮੋਬਾਇਲ ਆ ਜੇ, ਕੰਪਿਊਟਰ, ਲੈਪਟਾਪ ਆ ਜੇ ਜਾਂ ਟੀ ਵੀ, ਉਹ ਆਪਣਾ ਵੱਧ ਤੋਂ ਵੱਧ ਸਮਾਂ ਉਸੇ 'ਤੇ ਹੀ ਗੁਜ਼ਾਰਦਾ, ਜਿਹਦੇ ਕਰਕੇ ਆਪਣੀ ਜਿਹੜੀ ਨਿਗਾਹ ਬਹੁਤ ਘੱਟ ਰਹੀ ਹੈ। ਦੂਸਰਾ, ਆਪਣੀਆਂ ਜਿਹੜੀਆਂ ਪੁਰਾਣੀਆਂ ਖੁਰਾਕਾਂ, ਪੁਰਾਣੀਆਂ ਗੇਮਾਂ, ਉਹ ਵੀ ਆਪਾਂ ਛੱਡ ਚੁੱਕੇ ਹਾਂ। ਖਾਣ ਪੀਣ ਆਪਣਾ ਗਲਤ ਹੈ, ਨਾਲ ਦੀ ਨਾਲ ਆਪਣਾ ਜਿਹੜਾ ਹੈਗਾ ਇਸ ਤਰ੍ਹਾਂ ਦਾ ਸ਼ਡਿਊਲ ਬਣ ਗਿਆ ਵੀ ਆਪਾਂ ਆਪਦੀ ਸਿਹਤ ਨੂੰ ਕੋਈ ਬਹੁਤਾ ਸਮਾਂ ਨਹੀਂ ਦੇ ਰਹੇ। ਅੱਜ ਆਪਾਂ ਜਿਹੜਾ ਨੁਸਖਾ ਲੈ ਕੇ ਆਏ ਹਾਂ, ਇਹ ਅੱਖਾਂ ਦੀ ਨਜ਼ਰ ਨੂੰ ਵਧਾਉਂਦਾ, ਖਾਸ ਕਰਕੇ ਚਾਲੀ ਪੰਤਾਲੀ ਤੋਂ ਬਾਅਦ ਜਿਹੜੀ ਨਿਗਾਹ ਘੱਟਦੀ ਹੈ, ਉਹਦੇ ਵਿੱਚ ਵੀ ਇਹ ਬਹੁਤ ਫਾਇਦਾ ਕਰਦਾ ਹੈ। ਬਚਪਨ ਦੇ ਵਿੱਚ ਜੇ ਕਿਸੇ ਦੀ ਨਿਗਾਹ ਘੱਟ ਹੈ ਜਾਂ ਘੱਟ ਰਹੀ ਹੈ, ਉੱਥੇ ਤਾਂ ਇਹਨੇ ਫਾਇਦਾ ਕਰਨਾ ਹੀ ਕਰਨਾ। ਇਹਦੇ ਲਈ ਆਪਾਂ ਨੂੰ ਪੰਜ ਸੱਤ ਚੀਜ਼ਾਂ ਚਾਹੀਦੀਆਂ ਜਿਹੜੀਆਂ ਕਿ ਆਪਾਂ ਪੰਸਾਰੀ ਤੋਂ ਲੈ ਕੇ ਘਰੇ ਤਿਆਰ ਕਰ ਸਕਦੇ ਹਾਂ, ਜਿਹਦੇ ਵਿੱਚ ਸੌਂਫ ਹੈ, ਮਗਜ, ਚਾਰੋਂ ਮਗਜ਼ ਆਮ ਚੱਲਦੇ ਆ, ਮਿਲ ਜਾਂਦੇ ਪੰਸਾਰੀ ਤੋਂ, ਕਾਲੀ ਮਿਰਚ ਜਾਂ ਇਹਦੀ ਥਾਂ 'ਤੇ ਇਸ ਤੋਂ ਵਧੀਆ ਜਿਹੜੀ ਭੂਰੀ ਮਿਰਚ ਮੰਨੀ ਜਾਂਦੀ ਅੱਖਾਂ ਦੀ ਨਿਗਾਹ ਵਾਸਤੇ, ਬਦਾਮ, ਗੁਰਬੰਦੀ ਬਦਾਮ ਚਾਹੀਦੇ ਇਹਦੇ ਲਈ, ਅਤੇ ਨਾਲ ਇਹਦੇ ਵਿੱਚ ਆਪਾਂ ਪਾਉਣਾ ਜਿਹੜਾ ਹੈਗਾ ਮੋਰਿੰਗਾ ਪਾਊਡਰ। ਮੋਰਿੰਗਾ ਦੇ ਤਾਜ਼ੇ ਪੱਤੇ ਤੋੜ ਕੇ ਜੇਕਰ ਤੁਸੀਂ ਘਰੇ ਛਾਂ ਦੇ ਵਿੱਚ ਸੁਕਾ ਲਓ ਤਾਂ ਉਹਦਾ ਜਿਹੜਾ ਪਾਊਡਰ ਇਹਦੇ ਵਿੱਚ ਪਾ ਸਕਦੇ ਹਾਂ। ਮਾਤਰਾ ਇਹਦੀ ਤੁਹਾਨੂੰ ਦੱਸਾਂਗੇ ਅੱਗੇ ਜਾ ਕੇ। ਮਿਸ਼ਰੀ ਟੇਸਟ ਵਾਸਤੇ ਵੀ ਇਹਦੇ ਵਿੱਚ ਚਾਹੀਦੀ ਹੈ ਅਤੇ ਨਾਲ ਮਿਸ਼ਰੀ ਠੰਡੀ ਵੀ ਹੁੰਦੀ ਹੈ, ਅਤੇ ਜਿਹੜੀਆਂ ਇਹ ਚੀਜ਼ਾਂ ਸਾਰੀਆਂ ਇਹਨਾਂ ਦੀ ਜਿਹੜੀ ਮਤਲਬ ਆਪਣੀ ਡਾਈਜੈਸ਼ਨ ਦੀ ਸਮਰੱਥਾ ਜਾਂ ਇਹਦੇ ਜਿਹੜੇ ਬੈਨੀਫਿਟ ਆ ਉਹਨੂੰ ਵਧਾ ਦਿੰਦੀ ਮਿਸ਼ਰੀ। ਟੇਸਟ ਇਹਦਾ ਇੰਨਾ ਕੁ ਵਧੀਆ ਹੋ ਜਾਂਦਾ ਹੈ ਵੀ ਛੋਟੇ ਬੱਚੇ ਵੀ ਇਹਨੂੰ ਬਹੁਤ ਸਵਾਦ ਨਾਲ ਖਾਂਦੇ ਆ। ਇਹਦੇ ਲਈ ਆਪਾਂ ਚਾਰੋਂ ਮਗਜ਼ ਲੈ ਲੈਣੇ ਆ, ਜੇ ਆਪਾਂ ਇਹ ਤਿਆਰ ਕਰਨਾ ਤਾਂ ਲਗਭਗ ਸੌ ਸੌ ਗ੍ਰਾਮ ਦੇ ਵਿੱਚ ਮਗਜ, ਸੌਂਫ ਸੌਂਫ ਹੈ ਜਿਹੜੀ ਆਪਾਂ ਤਵੇ 'ਤੇ ਥੋੜ੍ਹੀ ਡਰਾਈ ਰੋਸਟ ਕਰ ਲੈਣੀ, ਬਹੁਤਾ ਨਹੀਂ ਭੁੰਨਣਾ। ਜਦੋਂ ਇਹਦੀ ਹਲਕੀ ਸਮੈਲ ਆਉਣ ਲੱਗੇ ਜੀ, ਉਨੀ ਕੁ ਆਪਾਂ ਨੂੰ ਡਰਾਈ ਰੋਸਟ ਕਰਨੀ ਹੈ। ਮਗਜ ਆ ਜਿਹੜੇ ਚਾਰੋਂ ਮਗਜ, ਇਹਨਾਂ ਨੂੰ ਵੀ ਆਪਾਂ ਡਰਾਈ ਰੋਸਟ ਕਰਨਾ। ਉਹਦਾ ਕਾਰਨ ਇਹ ਵੀ ਜਿਵੇਂ ਹੁਣ ਦਾ ਸਮਾਂ ਜਿਹੜਾ ਸਪਟੰਬਰ ਦਾ ਚੱਲੀ ਜਾਂਦਾ, ਇਹਦੇ ਵਿੱਚ ਥੋੜ੍ਹਾ ਜਿਹਾ ਬਾਰਿਸ਼ ਦਾ ਜ਼ੋਰ ਹੈ ਅਤੇ ਸਿੱਲ ਫੜ ਜਾਂਦੀਆਂ ਚੀਜ਼ਾਂ। ਇਹਦੀ ਸਿੱਲ ਖਤਮ ਕਰਨ ਵਾਸਤੇ, ਤਾਂ ਕਿ ਇਹਦੇ ਵਿੱਚ ਕੋਈ ਕੀਟ ਨਾ ਪੈਦਾ ਹੋਣ, ਤਾਂ ਇਹਨੂੰ ਡਰਾਈ ਰੋਸਟ ਕਰਨਾ ਜ਼ਰੂਰੀ ਹੈ, ਕਿਉਂਕਿ ਇਹਨੂੰ ਆਪਾਂ ਮੁੜ ਕੇ ਪਾਊਡਰ ਦੇ ਰੂਪ ਦੇ ਵਿੱਚ ਸੰਭਾਲ ਕੇ ਰੱਖਣਾ। ਅਤੇ ਜੇ ਤੁਸੀਂ ਇਹਦੀ ਮਾਤਰਾ ਦੀ ਗੱਲ ਕਰਦੇ ਹੋ ਤਾਂ ਸੌ ਸੌ ਗ੍ਰਾਮ ਦੇ ਵਿੱਚ ਤੁਸੀਂ ਇਹ ਮੇਨ ਚੀਜ਼ਾਂ ਲੈਣੀਆਂ: ਸੌਂਫ, ਮਗਜ, ਚਾਰੋਂ ਮਗਜ ਜਿਹੜੇ ਪੰਜਾਹ ਪੰਜਾਹ ਗ੍ਰਾਮ ਕਰਕੇ ਦੋ ਸੌ ਗ੍ਰਾਮ ਲੈ ਲਓ। ਅਤੇ ਇਹਦੇ ਵਿੱਚ ਜਿਹੜੇ ਬਦਾਮ, ਗੁਰਬੰਦੀ ਬਦਾਮ, ਉਹ ਵੀ ਤੁਸੀਂ ਸੌ ਗ੍ਰਾਮ ਲੈਣੇ ਆ। ਮਿਸਰੀ ਟੇਸਟ ਮੁਤਾਬਕ ਹੈ, ਘੱਟ ਵੱਧ ਹੋ ਸਕਦੀ ਹੈ। ਵੈਸੇ ਇੰਨੇ ਕੁ ਮਟੀਰੀਅਲ ਦੇ ਵਿੱਚ ਪੰਜਾਹ ਕੁ ਗ੍ਰਾਮ ਮਿਸ਼ਰੀ ਜਿਹੜੀ ਕਾਫੀ ਹੈ। ਕਾਲੀ ਮਿਰਚ ਥੋੜ੍ਹੀ ਤਿੱਖੀ ਹੁੰਦੀ ਹੈ, ਤੇਜ਼ ਹੁੰਦੀ, ਇਹ ਵੀ ਬੱਚਿਆਂ ਦੇ ਮੁਤਾਬਕ ਜੇਕਰ ਬੱਚਿਆਂ ਨੂੰ ਖਵਾਉਣੀ ਤਾਂ ਥੋੜ੍ਹੀ ਘੱਟ ਮਾਤਰਾ ਦੇ ਵਿੱਚ ਪਾਓ, ਪੱਚੀ ਗ੍ਰਾਮ ਪਾ ਦਿਓ, ਨਹੀਂ ਤੁਸੀਂ ਇਹਨੂੰ ਤੀਹ ਚਾਲੀ ਗ੍ਰਾਮ ਤੱਕ ਪਾ ਸਕਦੇ ਆ। ਜਿਹੜੀ ਮਿਰਚ ਹੈ, ਭੂਰੀ ਮਿਰਚ ਇਹਦੇ ਵਾਸਤੇ ਅੱਖਾਂ ਦੇ ਲਈ ਬਹੁਤ ਹੀ ਲਾਹੇਦਾ ਲਾਹੇਵੰਦ ਮੰਨੀ ਜਾਂਦੀ ਹੈ, ਉਹ ਪਾਓ ਤਾਂ ਜ਼ਿਆਦਾ ਚੰਗਾ, ਨਹੀਂ ਕਾਲੀ ਮਿਰਚ ਵੀ ਪਾਈ ਜਾ ਸਕਦੀ ਜੇਕਰ ਉਹ ਨਹੀਂ ਉਪਲਬਧ ਹੁੰਦੀ ਤਾਂ। ਮਰਿੰਗਾ ਦਾ ਇਹਦੇ ਵਿੱਚ ਜਿਹੜਾ ਹੈਗਾ ਰੋਲ ਉਹ ਇਹ ਹੈ ਕਿ ਮਰਿੰਗਾ ਇੱਕ ਬਹੁਤ ਹੀ ਵਧੀਆ ਕਿਸਮ ਦਾ ਟੌਨਿਕ ਦਾ ਕੰਮ ਕਰਦਾ। ਇਹਦੇ ਵਿੱਚ ਜਿਹੜਾ ਮਰਿੰਗਾ ਪਾਊਡਰ ਪਾਉਣਾ ਆਪਾਂ, ਕਿਉਂਕਿ ਇਹਨੂੰ ਇੱਕ ਚਮਤਕਾਰੀ ਦਰਖਤ। ਮਰਿੰਗਾ ਦੇ ਆਪਣੇ ਬਹੁਤ ਫਾਇਦੇ, ਕਿਉਂਕਿ ਇਹਦੇ ਵਿੱਚ ਇੰਨੇ ਜ਼ਿਆਦਾ ਮਿਨਰਲ ਵਿਟਾਮਿਨ ਮਿਲਦੇ ਆ ਜਿਹੜੇ ਕਿ ਸਾਡੀ ਬੋਡੀ ਦੇ ਲਈ ਬਹੁਤ ਹੀ ਜ਼ਰੂਰੀ ਹਨ। ਅਤੇ ਇਹਦੀ ਜਿਹੜੀ ਆਪਾਂ ਪਾਊਡਰ ਬਣਾ ਕੇ ਜਦੋਂ ਵਰਤੋਂ ਕਰਨੀ ਆ ਤਾਂ ਆਪਾਂ ਨੂੰ ਦੁੱਧ ਦੀ ਨਾਲ ਇੱਕ ਗਲਾਸ ਦੀ ਆਪਾਂ ਨੂੰ ਲੋੜ ਹੈ। ਗਰਮ ਕੋਸਾ ਦੁੱਧ, ਜੇਕਰ ਹਲਦੀ ਪਾਈ ਹੋਵੇ ਉਹਦੇ ਵਿੱਚ ਤਾਂ ਜ਼ਿਆਦਾ ਬੈਟਰ ਹੈ। ਸਰਦੀਆਂ ਦੇ ਵਿੱਚ ਉਹ ਖੰਘ ਜ਼ੁਕਾਮ ਨੂੰ ਠੀਕ ਕਰਦਾ। ਇਹਨੂੰ ਆਪਾਂ ਸੁਬਾਹ ਸ਼ਾਮ ਲੈ ਸਕਦੇ ਹਾਂ। ਛੋਟੇ ਬੱਚਿਆਂ ਵਾਸਤੇ ਛੋਟਾ ਚਮਚ ਇੱਕ ਸੁਬਾਹ ਅਤੇ ਇੱਕ ਸ਼ਾਮ ਨੂੰ ਗਰਮ ਕੋਸੇ ਦੁੱਧ ਨਾਲ ਲਿਆ ਜਾਵੇ ਤਾਂ ਇਹਦਾ ਬਹੁਤ ਬੈਨੀਫਿਟ ਹੁੰਦਾ। ਬੈਨੀਫਿਟ ਇਹਦਾ ਇਹ ਹੈ ਵੀ ਨਾਲ ਤਾਂ ਤੁਹਾਡੇ ਜਿਹੜੇ ਹੈਗਾ ਦਿਮਾਗ ਦੀ ਕਮਜ਼ੋਰੀ ਉਹਨੂੰ ਠੀਕ ਕਰਦਾ, ਨਿਗਾਹ ਨੂੰ ਠੀਕ ਕਰਦਾ, ਤੁਹਾਡੀਆਂ ਜਿਹੜੀ ਨਰਵਸ ਸਿਸਟਮ ਹੈ ਉਹਨੂੰ ਸਟਰੋਂਗ ਕਰਦਾ, ਡਾਈਜੈਸ਼ਨ ਨੂੰ ਠੀਕ ਕਰਦਾ, ਸਰੀਰ ਦੇ ਵਿੱਚ ਜੇਕਰ ਕੋਈ ਕਮੀ ਪੇਸ਼ੀ, ਸਰੀਰ ਥੱਕਿਆ ਟੁੱਟਿਆ ਰਹਿੰਦਾ, ਉਸ ਨੂੰ ਵੀ ਠੀਕ ਕਰਦਾ, ਐਨਰਜੀ ਬੂਸਟਰ ਦਾ ਕੰਮ ਕਰਦਾ, ਕਿਉਂਕਿ ਇਹਦੇ ਵਿੱਚ ਜਿਹੜੀਆਂ ਚੀਜ਼ਾਂ ਇਹ ਇਨਗਰੀਡੀਅੰਟਸ ਪਾਏ ਆਪਾਂ, ਸਾਰੇ ਦੇ ਸਾਰੇ ਹੀ ਸਿਹਤ ਦੇ ਲਈ ਬਹੁਤ ਹੀ ਲਾਭਕਾਰੀ ਹੈ। ਆਮ ਆਪਾਂ ਇਹਨਾਂ ਨੂੰ ਸੁੱਕੇ ਮੇਵਿਆਂ ਦੇ ਤੌਰ 'ਤੇ ਸਦੀਆਂ ਤੋਂ ਵਰਤਦੇ ਆ ਰਹੇ ਹਾਂ।
ਅਤੇ ਇਹਦਾ ਜਿਹੜਾ ਬੈਨੀਫਿਟ ਹੈ ਮੋਰਿੰਗੇ ਦੇ ਨਾਲ, ਇਹਦੇ ਨਾਲ ਹੋਰ ਵੀ ਬੈਨੀਫਿਟ ਮਿਲ ਜਾਂਦਾ, ਕਿਉਂਕਿ ਮੋਰਿੰਗਾ ਆਪਣੇ ਆਪ ਦੇ ਵਿੱਚ, ਜਿਵੇਂ ਪਹਿਲਾਂ ਦੱਸ ਚੁੱਕੇ ਹਾਂ, ਬਹੁਤ ਹੀ ਜ਼ਿਆਦਾ ਇੱਕ ਮਿਨਰਲ ਭਰਪੂਰ ਪੌਦਾ ਹੈ। ਇਹਨੂੰ ਅਕਸਰ ਜੇ ਤੁਸੀਂ ਦੇਖੋ ਤਾਂ ਇਹਦੀਆਂ ਵੀਡੀਓ ਮਿਲ ਜਾਂਦੇ, ਮੋਰਿੰਗਾ ਕਿੰਨਾ ਬੈਨੀਫਿਟ ਆਪਣੀ ਸਿਹਤ ਦੇ ਲਈ, ਸਰੀਰ ਦੀ ਇਹ ਕਾਇਆ ਕਲਪ ਕਰ ਦਿੰਦਾ ਹੈ। ਅਤੇ ਜਿਹੜੀ ਨਿਗਾਹ ਹੈ, ਜੇਕਰ ਆਪਾਂ ਇਹ ਇਹਦੇ ਨਾਲ ਇਹਤਿਆਤ ਵਰਤ ਲਈਏ, ਨਾਲ ਆਪਾਂ ਇਹ ਪਾਊਡਰ ਬਣਾ ਕੇ ਸੇਵਨ ਕਰਦੇ ਰਹੀਏ ਰੈਗੂਲਰ ਇਹਨੂੰ, ਅਤੇ ਨਾਲ ਆਪਾਂ ਥੋੜ੍ਹਾ ਬਹੁਤ ਆਪਣੀ ਡਾਈਟ ਦੇ ਵਿੱਚ ਵੀ ਚੇਂਜ ਕਰੀਏ, ਬਾਹਰ ਦਾ ਜਿਹੜਾ ਤਲਿਆ ਸਲਿਆ ਜਾਂ ਫਰਾਈਡ ਫੂਡ ਹੈ ਜਾਂ ਪੈਕਡ ਫੂਡ ਹੈ, ਉਹਦੀ ਵਰਤੋਂ ਆਪਾਂ ਘੱਟ ਕਰੀਏ ਜਾਂ ਗੁਰੇਜ਼ ਕਰੀਏ ਵਰਤੋਂ ਕਰਨ ਤੋਂ। ਉਸ ਦੀ ਜਗ੍ਹਾ ਘਰ ਦੀ ਬਣੀ ਹੋਈ ਚੀਜ਼, ਘਰ ਦੀ ਬਣੀ ਹੋਈਆਂ ਖਾਣ ਵਾਲੀ ਵਸਤਾਂ ਨਾਲ ਬੈਲੈਂਸ ਡਾਈਟ ਆਪਾਂ ਬਣਾ ਕੇ ਪ੍ਰੋਪਰ ਆਪਣੀ ਨਿਗਾਹ ਨੂੰ ਠੀਕ ਕਰ ਸਕਦੇ ਹਾਂ। ਸੈਰ, ਐਕਸਰਸਾਈਜ਼, ਯੋਗਾ, ਜੋਗਿੰਗ, ਸਾਈਕਲਿੰਗ, ਜੋ ਵੀ ਆਪਾਂ ਨੂੰ ਫਿੱਟ ਬੈਠਦੀ ਹੈ, ਉਹ ਆਪਾਂ ਇਹਦੇ ਨਾਲ ਐਕਸਰਸਾਈਜ਼ ਐਡ ਕਰ ਦਈਏ ਤਾਂ ਇਹ ਜਿਹੜਾ ਹੈਗਾ ਨੁਸਖਾ ਅਤੇ ਨਾਲ ਆਪਣੀ ਜਿਹੜੀ ਐਕਸਰਸਾਈਜ਼ ਹੈ, ਇਹਦੇ ਨਾਲ ਇੰਨਾ ਕੁ ਵਧੀਆ ਬੈਨੀਫਿਟ ਮਿਲਦਾ ਕਿ ਆਪਣੀ ਜਿਹੜੀ ਨਿਗਾਹ ਦੁਬਾਰਾ ਤੋਂ ਆਪਣੀ ਜਿਹੜੀਆਂ ਐਨਕਾਂ ਲੱਗੀਆਂ ਹੋਈਆਂ ਉਹ ਉਤਰ ਸਕਦੀਆਂ, ਪਰ ਇਹਦੇ ਲਈ ਥੋੜ੍ਹੀ ਮਿਹਨਤ ਕਰਨੀ ਪੈਣੀ ਹੈ। ਹੋਰ ਵੀ ਬਥੇਰੇ ਇਹਦੇ ਨੁਸਖੇ ਹੈ ਆਯੁਰਵੈਦ ਦੇ ਮੁਤਾਬਕ, ਤਾਂ ਇਹ ਵੀ ਰਾਤ ਨੂੰ ਤੁਸੀਂ ਦੰਦ ਵਗੈਰਾ ਸਾਫ਼ ਕਰਕੇ ਪਵੋ, ਨਮਕ ਦੇ ਪਾਣੀ ਦੀ ਕੁਰਲੀ ਕਰਕੇ ਪਵੋ। ਸੁਬਾਹ ਜਿਹੜੀ ਤੁਹਾਡੇ ਮੂੰਹ ਦੇ ਵਿੱਚ ਆਪਣੀ ਲਾਰ ਆਈ ਹੁੰਦੀ ਹੈ, ਸਲਾਈਵਾ ਜਿਸ ਨੂੰ ਕਹਿ ਦਿੰਦੇ ਹਾਂ, ਉਹਦੀ ਤੁਸੀਂ ਅੱਖਾਂ ਦੇ ਵਿੱਚ ਕੱਜਲ ਦੇ ਵਾਂਗੂ ਵਰਤੋਂ ਕਰੋ। ਉਹ ਵੀ ਅੱਖਾਂ ਦੀ ਜਿਹੜੀ ਨਜ਼ਰ ਨੂੰ ਤੇਜ਼ ਕਰਦਾ। ਕਿਸੇ ਵੀ ਤਰ੍ਹਾਂ ਦੀ ਅੱਖਾਂ ਦੇ ਵਿੱਚ ਕੋਈ ਲਾਲੀ ਹੋਵੇ ਜਾਂ ਕੋਈ ਟੀਰ ਭੈਂਗਾਪਣ ਹੋਵੇ, ਉਸ ਨੂੰ ਵੀ ਠੀਕ ਕਰਦਾ। ਨਾਲ ਉਹ ਨਜ਼ਰ ਦੀਆਂ ਐਨਕਾਂ ਉਤਾਰਨ ਦੇ ਵਿੱਚ ਵੀ ਕਾਰਗਰ ਹੈ। ਪਰ ਉਹਦੇ ਲਈ ਇਹ ਹੈ ਵੀ ਆਪਣਾ ਜਿਹੜਾ ਹੈਗਾ ਸ਼ਾਮ ਨੂੰ ਬਰੱਸ਼ ਵਗੈਰਾ ਕੀਤਾ ਹੋਵੇ, ਗਲਾ ਵਗੈਰਾ ਆਪਣਾ ਪੂਰਾ ਗਾਰਗਲ ਕਰਕੇ ਸਾਫ਼ ਕੀਤਾ ਹੋਵੇ, ਫਿਰ ਉਹਨੂੰ ਪਾਉਣ ਦਾ ਫਾਇਦਾ ਸੁਬਾਹ ਨਿਰਣੇ ਕਾਲਜ, ਜਿਹਨੂੰ ਆਪਾਂ ਬਾਸੀ ਮੂੰਹ ਕਹਿ ਸਕਦੇ ਹਾਂ, ਉਸ ਟਾਈਮ। ਹੋਰ ਵੀ ਇਹਦੇ ਨਾਲ ਜਿਹੜੇ ਹੈਗੇ ਮਿਨਰਲ ਮੇਵੇ ਆਪਾਂ ਵਰਤ ਸਕਦੇ ਹਾਂ, ਪਰ ਇੰਨਾ ਹਰ ਇੱਕ ਦੀ ਪਹੁੰਚ ਦੇ ਵਿੱਚ ਨਹੀਂ ਹੁੰਦਾ। ਇਹ ਇੱਕ ਮਤਲਬ ਆਮ ਐਵਰੇਜ ਹੀ ਕੀਮਤ ਦੇ ਬਣ ਜਾਂਦਾ ਨੁਸਖਾ। ਫਾਇਦਾ ਇਹਦਾ ਬਹੁਤ ਹੈ। ਤੁਹਾਡੀ ਜਿਹੜੀ ਹੈਗੀ ਹੈ ਨਿਗਾਹ ਨੂੰ ਦਰੁਸਤ ਕਰਨ ਦੇ ਵਿੱਚ ਇਹਦਾ ਬਹੁਤ ਹੀ ਜ਼ਿਆਦਾ ਅਸਰ ਦੇਖਣ ਨੂੰ ਮਿਲੂਗਾ। ਤੁਸੀਂ ਇਹਨੂੰ ਵਰਤ ਕੇ ਦੇਖੋ ਅਤੇ ਇਹਦਾ ਫਾਇਦਾ ਲਓ। ਵੀਡੀਓ ਨੂੰ ਅੰਤ ਤੱਕ ਦੇਖਣ ਦੇ ਲਈ ਧੰਨਵਾਦ। ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ। ਸ਼ੁਕਰੀਆ।